ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਸਾਡੀ ਕੋਰ ਕਮੇਟੀ ਬਹਿੰਦੀ ਹੈ, ਬਹਿ ਕੇ ਵਿਚਾਰਾਂ ਹੁੰਦੀਆਂ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ, ਉਹ ਕੋਰ ਕਮੇਟੀ ਫੈਸਲਾ ਕਰਦੀ ਹੈ।
ਰਵਾਨਾ।
ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ, ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ, ਉਹਨਾਂ ਤੇ ਡਿਸਕਸ ਕੀਤਾ ਜਾਊ।
ਵੀਰ ਜੀ, ਗਠਬੰਧਨ ਦੀ ਕਦੋਂ ਤੱਕ ਉਮੀਦ ਰੱਖੀਏ?
ਬਾਦਲ ਸਾਹਿਬ,
ਹਾਂਜੀ,
ਗਠਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ?
ਅਹ ਤੁਸੀਂ ਦੱਸੋ, ਮੈਨੂੰ ਤਾਂ ਤੁਹਾਡੇ ਨਾਲ ਹੀ ਪਤਾ ਲੱਗਦਾ।
ਤੇ ਤੁਹਾਡੀ ਗੱਲ ਨਹੀਂ ਚੱਲਦੀ ਕਿ
ਮੈਂ ਤਾਂ
ਬਾਦਲ ਸਾਹਿਬ, ਬਾਦਲ ਸਾਹਿਬ, ਅੱਜ ਆਮ ਆਦਮੀ ਪਾਰਟੀ ਨੇ ਆਪਣੇ ਅਹ, ਉਮੀਦਵਾਰ ਜਿਹੜੇ ਨੇ ਕਿ ਉਹ ਮੈਦਾਨ 'ਚ ਉਤਾਰੇ ਨੇ। ਆਮ ਲੋਕ ਦੂਰ ਦਿਸਦੇ ਪਏ ਨੇ, ਕੈਬਨਿਟ ਸਾਰੇ।
ਮੈਂ ਕੋਈ ਜਿਹੜਾ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇੱਕ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ, ਤੇ ਜਿਹੜੇ ਮਿਨਿਸਟਰ ਆਏਗੇ ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
ਲੱਗਦਾ ਮੁੱਖ
ਬਾਦਲ ਸਾਹਿਬ, ਜੇਕਰ ਅ, ਗਠਬੰਧਨ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮੰਗ?
ਯਾਰ, ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਖਬਾਰ ਤੋਂ ਆਏ ਹੈ?
ਜ਼ੀਰੋ ਲਾਈਨ ਨਿਊਜ਼ ਤੇ, ਜ਼ੀਰੋ ਲਾਈਨ ਨਿਊਜ਼ ਤੇ।
ਤੁਹਾਡਾ ਅਜੀਤ ਨਾਲ ਹੋ ਜੂਗਾ ਗਠਬੰਧਨ? ਨਹੀਂ, ਐਵੇਂ ਆਪਣਾ ਹਲੇ ਤੁਸੀਂ ਹਲੇ ਤੁਸੀਂ ਮੈਂ ਕਹਿੰਦਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ। ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ, ਮੈਂ ਤੁਹਾਡੇ ਕੋਲੇ ਬੈਠਾ। ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਕੱਲ੍ਹ ਖਬਰਾਂ।
ਚਲੋ ਮੰਨ ਲੈਣੇ ਤੁਹਾਡਾ ਗਠਬੰਧਨ ਨਹੀਂ ਹੁੰਦਾ, ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਏਗੀ ਸ਼ਹਿਰਾਂ 'ਚ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਰ ਵਰਗ ਦੇ ਦਿਲਾਂ 'ਚ ਵਸੀ ਹੈ। ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ, ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਵਾਂਗੂ ਰਹੋਗੇ। ਤੁਸੀਂ ਦੇਖਿਆ ਹੋਣਾ, ਆਹ ਸਾਡੀ ਸੋਚ ਹੈ। ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ।
ਬਾਦਲ ਸਾਹਿਬ, ਪੰਜਾਬ ਬਚਾਓ ਯਾਤਰਾ ਦਾ ਕੀ ਰਿਸਪੌਂਸ ਮਿਲ ਰਿਹਾ?
ਤੁਸੀਂ ਜੇ ਦੇਖੋਗੇ, ਐਡਾ ਵੱਡਾ ਤੂਫਾਨ ਮੈਂ ਅੱਜ ਤੱਕ ਨਹੀਂ ਦੇਖਿਆ।
ਹਾਂਜੀ ਸਰ। ਬਸ ਆ ਗਿਆ ਦਸਾਂ ਮਿੰਟਾਂ ਤੱਕ।
ਮੈਨੂੰ ਤਕਰੀਬਨ ਲੱਗਦਾ ਤਕਰੀਬਨ ਤੀਹ ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ।
ਠੀਕ ਆ। ਠੀਕ ਠੀਕ।
ਤੀਹ ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ, ਮੈਂ ਅੱਜ ਤੱਕ ਨਹੀਂ ਦੇਖੀ।
ਬਾਦਲ ਸਾਹਿਬ,
ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਦੇ ਇੰਨਾ ਗੁੱਸਾ ਹੈ, ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ, ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਅਕਾਲੀ ਦਲ, ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਚੂ। ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਸਾਡੀ ਕੋਰ ਕਮੇਟੀ ਬਹਿੰਦੀ ਹੈ, ਬਹਿ ਕੇ ਵਿਚਾਰਾਂ ਹੁੰਦੀਆਂ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ। ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ, ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊ।
ਵੀਰ ਜੀ, ਗਠਬੰਧਨ ਦੀ ਕਦੋਂ ਤੱਕ ਉਮੀਦ ਰੱਖੀਏ?
ਬਾਦਲ ਸਾਹਿਬ,
ਹਾਂਜੀ,
ਗਠਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ?
ਅਹ ਤੁਸੀਂ ਦੱਸੋ, ਮੈਨੂੰ ਤਾਂ ਤੁਹਾਡੇ ਨਾਲ ਹੀ ਪਤਾ ਲੱਗਦਾ,
ਤੇ ਤੁਹਾਡੀ ਗੱਲ ਨਹੀਂ ਚੱਲਦੀ ਕਿ
ਬਾਦਲ ਸਾਹਿਬ, ਅੱਜ ਆਮ ਆਦਮੀ ਪਾਰਟੀ ਨੇ ਆਪਣੇ ਅ, ਉਮੀਦਵਾਰ ਜਿਹੜੇ ਨੇ ਕਿ ਉਹ ਮੈਦਾਨ 'ਚ ਉਤਾਰੇ ਨੇ।
ਮੈਨੂੰ ਤਾਂ ਤੁਹਾਡੇ
ਆਮ ਲੋਕ ਦੂਰ ਦਿਸਦੇ ਪਏ ਨੇ, ਕੈਬਨਿਟ ਸਾਰੇ
ਮੈਂ ਕੋਈ ਜਿਹੜਾ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇਹ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ, ਤੇ ਜਿਹੜੇ ਮਿਨਿਸਟਰ ਆਏਗੇ ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
ਲੱਗਦਾ ਮੁੱਖ
ਬਾਦਲ ਸਾਹਿਬ, ਜੇਕਰ ਅ, ਗਠਬੰਧਨ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮੰਗ
ਯਾਰ ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਖਬਾਰ ਚੋਂ ਆਏ ਹੈ?
ਜ਼ੀਰੋ ਲਾਈਨ ਨਿਊਜ਼ ਤੇ, ਜ਼ੀਰੋ ਲਾਈਨ ਨਿਊਜ਼ ਤੇ।
ਤੁਹਾਡਾ ਅਜੀਤ ਨਾਲ ਹੋ ਜੂਗਾ ਗਠਬੰਧਨ? ਨਹੀਂ, ਐਵੇਂ ਆਪਣਾ ਖੜੇ ਤੁਸੀਂ ਖੜੇ ਤੁਸੀਂ, ਮੈਂ ਕਹਿੰਦਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ। ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ, ਮੈਂ ਤੁਹਾਡੇ ਕੋਲੇ ਬੈਠਾ। ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਕੱਲ੍ਹ ਖਬਰਾਂ।
ਚਲੋ ਮੰਨ ਲੈਂਦੇ ਤੁਹਾਡਾ ਗਠਬੰਧਨ ਨਹੀਂ ਹੁੰਦਾ, ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਏਗੀ ਸ਼ਹਿਰਾਂ 'ਚ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਰ ਵਰਗ ਦੇ ਦਿਲਾਂ 'ਚ ਵਸੀ ਹੈ। ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਵਾਂਗੂ ਰਹੋਗੇ। ਤੁਸੀਂ ਦੇਖਿਆ ਹੋਣਾ, ਆਹ ਸਾਡੀ ਸੋਚ ਹੈ, ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ।
ਬਾਦਲ ਸਾਹਿਬ, ਪੰਜਾਬ ਬਚਾਓ ਯਾਤਰਾ ਦਾ ਕੀ ਰਿਸਪੌਂਸ ਮਿਲ ਰਿਹਾ?
ਤੁਸੀਂ ਜੇ ਦੇਖੋਗੇ, ਐਡਾ ਵੱਡਾ ਤੂਫਾਨ ਮੈਂ ਅੱਜ ਤੱਕ ਨਹੀਂ ਦੇਖਿਆ।
ਹਾਂਜੀ ਸਰ। ਬਸ ਆ ਗਿਆ ਦਸਾਂ ਮਿੰਟਾਂ ਤੱਕ।
ਮੈਨੂੰ ਤਕਰੀਬਨ ਲਗਾ ਤਕਰੀਬਨ ਤੀਹ ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ।
ਠੀਕ ਆ। ਠੀਕ ਠੀਕ।
ਤੀਹ ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ, ਮੈਂ ਅੱਜ ਤੱਕ ਨਹੀਂ ਦੇਖੀ।
ਬਾਦਲ ਸਾਹਿਬ।
ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ, ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਅਕਾਲੀ ਦਲ, ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਚੂ।